ਜੀ ਜੀ ਐ ਆਪਣੇ ਪੰਜਾਬ ਦੇ ਮਿਸਤਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਗਾਹ ਚ ਪਾਈ ਬੈਠੇ ਆ, ਐਨ ਚੱਕੜ ਕੱਢੀ ਬੈਠੇ ਆ। ਤੇ ਅੱਜ ਆਪਾਂ ਆਪ ਵੀ ਪਏ ਨੇ, ਆਪਣੇ ਘਰੇ ਰੰਗ ਹੋਈ ਜਾਂਦਾ। ਕੌਣ ਬੰਦਾ, ਕਿੱਥੋਂ ਬੰਦਾ, ਕਿਵੇਂ ਬੰਦਾ, ਕੀ ਰੇਟ ਕਰਦਾ, ਸਾਰਾ ਕੁਝ ਅਗਲੀ ਵੀਡੀਓ 'ਚ। ਮਤਲਬ ਹੁਣ ਤੁਹਾਨੂੰ ਪੁਰਾਣੇ ਘਰ ਦਾ ਸਿਸਟਮ ਦਿਖਾਉਂਦੇ ਕੀ ਕੁਛ ਆ। ਬਾਹਰਲਾ ਰੰਗ ਪਹਿਲਾਂ ਇਧਰੋਂ ਦਿਖਾ ਦੇ। ਅਸੀਂ ਸਾਰੇ ਪੰਜਾਬ ਨੂੰ ਕਹਿੰਦੇ ਵੀ ਬਾਹਰੋਂ ਕੰਧਾਂ ਪਲਾਸਟਰ ਕਰੋ, ਪਰ ਅਸੀਂ ਆਪਦੇ ਘਰੇ ਡੋਗਾ ਟੀਪ ਕੀਤੀ ਹੋਈ ਆ। ਇਹਦਾ ਵੀ ਰੀਜ਼ਨ ਆ, ਗਾਰੇ ਦੀਆਂ ਕੰਧਾਂ ਆ। ਸਾਰਾ ਜਿਹੜਾ ਨਵਾਂ ਬਣਾਇਆ ਸੀਗਾ ਨਾਲ ਜੋੜ ਕੇ, ਇਹ ਵੀ ਇਹ ਪੇਂਟ ਹੋ ਰਿਹਾ ਪੰਜਾਬੀ ਚ। ਆਹ ਗਲਾਈਆਂ ਗੁਲੀਆਂ ਕਈ ਸਾਲ ਪਹਿਲਾਂ ਦੀਆਂ ਬਣਾਈਆਂ ਹੋਈਆਂ। ਆਹ ਸਾਡਾ ਬਰੈਡੀ, ਇਹ ਰੰਗ 'ਚ ਲਿਬੜਿਆ ਤੇ ਬੜਿਆ ਫਿਰਦਾ। ਇੱਕ ਮਿੰਟ ਆ ਜਾਓ। ਤੇ ਆਹ ਸਿਸਟਮ ਨਵਾਂ ਬਣਾਇਆ ਸੀ, ਉਹ ਵੀ ਕੰਧ ਨਵੀਂ ਆ, ਉਧਰਲਾ ਪਾਸਾ ਵੀ ਨਵਾਂ, ਆਹ ਵੀ ਨਵਾਂ, ਆਹ ਵੀ ਨਵਾਂ, ਬਾਕੀ ਸਾਰਾ ਹੀ ਘਰ ਪੁਰਾਣਾ ਆਪਾਂ ਆਪ ਮੋਡੀਫਾਈ ਕੀਤਾ ਸੀ। ਬਾਪੂ ਦਾ ਬਣਾਇਆ ਹੋਇਆ ਘਰ ਆ, ਮੇਰੇ ਜਨਮ ਤੋਂ ਪਹਿਲਾਂ ਦਾ ਬਣਿਆ ਹੋਇਆ। ਰੰਗ ਕਰੀ ਜਾਂਦਾ ਕੁਲਵੰਤ ਸਿੰਘ। ਇਹਦਾ ਪੂਰਾ ਜਿਹੜਾ ਸਿਸਟਮ ਹੈ, ਇੱਕ ਫੁੱਲ ਵੀਡੀਓ ਤੁਹਾਨੂੰ ਮਿਲੂਗੀ ਅੱਜ ਤੋਂ ਚਾਰਾਂ ਦਿਨਾਂ ਬਾਅਦ, ਵੀ ਕੀ ਰੇਟ 'ਚ ਕਰਦੇ ਆ, ਪੁਰਾਣਾ ਵੱਧ ਕਰਦੇ ਆ, ਨਵਾਂ ਵੱਧ ਕਰਦੇ ਆ, ਸਮਾਨ ਘੋੜੀਆਂ ਮੰਗਾਉਂਦੇ ਕਿ ਆਪਦੀਆਂ ਇਹਨਾਂ ਕੋਲੇ। ਅੱਛਾ, ਸਾਰੀ ਕੱਲੀ ਕੱਲੀ ਨਿਗਾਹ ਕੁਲਵੰਤ, ਸਾਰਾ ਹੋ ਗਿਆ ਇੱਧਰ ਆਪਣਾ।
ਬਿਲਕੁਲ ਸਰ।
ਅੰਦਰ ਉਹਦਾ ਗਾਹ ਪਾਇਆ ਹੋਇਆ ਵੈਰੀਆ। ਅੱਛਾ, ਇਹ ਕਹਿਣ ਦਾ ਮਤਲਬ ਅਸੀਂ ਕਾਹਲੀ ਕਾਹਲੀ ਸਾਰਾ ਹੀ ਕਾਹਲੀ ਕਾਹਲੀ ਕਰਾਇਆ। ਇਹ ਐ ਨਹੀਂਗਾ ਵੀ ਇਹ ਪੂਰਾ ਰੂਹ ਨਾ ਕੀਤਾ। ਇਹਦੇ ਕੁਲਵੰਤ ਨੇ ਚਾਰਾਂ ਦਿਨਾਂ ਚ ਅੰਦਰੋਂ ਸਾਰਾ ਕੱਢਤਾ। ਹੁਣ ਉਸ ਤੋਂ ਬਾਅਦ ਆਹ ਗੇਟ ਬਾਪੂ ਦੇ ਲਾਏ ਹੋਏ ਵਿਚਾਰੇ ਦੇ, ਇਹ ਬਾਪੂ ਦੇ ਲਾਏ ਹੋਏ, ਇਹਨਾਂ ਨੂੰ ਪੱਟ ਪਟਈਆ ਕਰਕੇ ਰੰਗ ਕਰੀ ਜਾਂਦੇ ਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਜਿਹੜਾ ਕੰਮ ਕਰਦਾ। ਆਹ ਦੇਖੋ, ਆਹ ਹੈਗਾ ਦਸ ਦਾ ਕਮਰਾ, ਚਾਰ ਚਪੇਰਾ ਇਹਦੇ ਕਈ ਥਾਵਾਂ ਤੇ ਆਹ ਸਾਡੇ ਵਾਲਾ ਮਾਹੌਲ ਬਣਿਆ ਸੀਗਾ। ਇਹ ਤੋਂ ਬਾਅਦ ਵਿਆਹ ਜਦੋਂ ਲੰਘ ਗਿਆ ਫਿਰ ਰੂਹ ਨਾ ਕਰਾਂਗੇ। ਹਰ ਇੱਕ ਬੰਦਾ ਕੰਮ ਨਵੇਂ ਨੂੰ ਹੱਥ ਮਾਰਦਾ ਹੁੰਦਾ, ਜਿਹੜਾ ਬੰਦਾ ਪੁਰਾਣੇ ਕੰਮ ਨੂੰ ਸਹੀ ਕਰਦਾ ਉਹੀ ਬੰਦਾ ਸਹੀ ਆ। ਆਜੋ, ਸਾਡੇ ਇਹ ਨਹੀਂ ਗੱਲ ਵੀ ਰੋਟੀ ਪਾਣੀ ਸੋਹਣਾ ਜਾਂ ਪੈਸਿਆਂ ਦੀ ਕਮੀ ਆ, ਸਾਨੂੰ ਐ ਲੱਗਦਾ ਵੀ ਇੱਥੇ ਸੁੱਖ ਸ਼ਾਂਤੀ ਜ਼ਿਆਦੇ ਆ। ਸਹੀ ਆ। ਸਾਡੇ ਜਿੰਨੇ ਵੱਡੇ ਯਾਰ ਆ ਸਾਰਿਆਂ ਦੇ ਘਰਾਂ ਦੇ ਵਿੱਚ। ਅੱਛਾ, ਆਹ ਬਾਰ ਵੀ ਪੁਰਾਣੇ ਆ, ਇਹਨਾਂ ਦੇ ਉੱਤੇ ਸਨਮੇਕਾ ਲਾਇਆ ਪਿਆ ਹੈ, ਪੁਰਾਣੇ ਬਾਰ ਹੀ ਗੇਟ ਬੰਟੀ ਦੇ ਬਣਾਏ ਹੋਏ ਆ। ਆਹ ਸਾਈਜ਼ ਦੇਖੋ, ਦੋ ਇੰਚੀ ਗੇਟ। ਉਹ ਤੋਂ ਬਾਅਦ ਆ ਸਾਰਾ ਮਾਹੌਲ ਇਧਰ ਰਾਣਾ ਟਿਕਾ ਕੇ ਦਿਖਾ ਦੇ ਸਾਰਾ। ਤੇ ਇੱਧਰ ਆ ਜਾ, ਆਹ ਹੈਗਾ ਨਵਾਂ ਕੱਲਾ ਹੀ ਗੇਟ, ਐਡੇ ਐਡੇ ਲੋਕ ਸਾਨੂੰ ਤਾਂ ਕਮਿਸ਼ਨ 'ਚ ਮਿਲੇ ਵੇ ਆ। ਤੇ ਕੁਲਵੰਤ, ਕਿੰਨਾ ਖਰਚਾ ਆ ਜਾਂਦਾ?
ਖਰਚਾ ਸਾਰਾ ਦੇਖੋ, ਜਦੋਂ ਆਪਾਂ ਰੈਨੇਵਲ ਕਰਾਉਂਦੇ ਹੈਗੇ ਆ ਹਨਾ, ਤੇ ਹੂੰ
ਸਹੀ ਆ। ਯਾਨੀ ਕਿ ਇੱਕ ਮੈਂ ਮੋਟੀ ਗੱਲ ਕਹਾਂ ਵੀ ਜੇ ਮੈਂ ਆਹ ਘਰ ਨੂੰ ਸਮਝਾਂ ਵੀ ਆਪਣੇ ਇੱਕ, ਦੋ ਤੇ ਤਿੰਨ, ਚਾਰ ਤੇ ਪੰਜ, ਪੰਜ ਕਮਰੇ ਬਰਾਂਡਾ ਹੋ ਗਿਆ, ਇਹਦਾ ਲੱਖ ਰੁਪਏ ਦੇ ਆਸ-ਪਾਸ ਖਰਚਾ ਆ ਗਿਆ।
ਜੀ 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 ਲੱਖ ਤੋਂ ਥੱਲੇ, ਹਾਂ, ਬਾ ਰੂਹ ਆ ਗਈ।
ਲੱਖ ਤੋਂ ਥੱਲੇ, ਜਾਣੀ ਪੂਰਾ ਰੂਹ ਆ ਗਈ, ਜਾਣੀ ਕਿ ਪੁਰਾਣੇ ਘਰ ਨੂੰ ਨਵੇਂ 'ਚ ਕਨਵਰਟ ਕਰਤਾ।
ਬਿਲਕੁਲ ਬਿਲਕੁਲ, ਨਵੇਂ 'ਚ ਕਨਵਰਟ ਕਰਤਾ।
ਵੀ ਜ਼ਰੂਰੀ ਤਾਂ ਨਹੀਂ ਕਿ ਵੀ ਲੈਂਟਰ ਹੀ ਹੋਣਾ ਚਾਹੀਦਾ ਸੀ ਇੱਥੇ, ਕੋਈ ਜ਼ਰੂਰੀ ਨਹੀਂ।
ਨਹੀਂ ਨਹੀਂ, ਕੋਈ ਜ਼ਰੂਰੀ ਨਹੀਂ ਜੀ, ਕੋਈ ਜ਼ਰੂਰੀ ਨਹੀਂ।
ਅੱਛਾ, ਆਪਾਂ ਇੱਕ ਫੁੱਲ ਵੀਡੀਓ ਪਾਵਾਂਗੇ ਇਹਦੀ ਵੀ ਪ੍ਰੋਪਰ ਖਰਚਾ ਆਇਆ ਕੀ ਹੈ।
ਬਿਲਕੁਲ ਸਰ,
ਅੱਛਾ, ਉਹ ਵਿਦ ਮਟੀਰੀਅਲ ਵੀ ਕਰਦਾ ਨਾ ਸਾਰਾ, ਵਿਦ ਮਟੀਰੀਅਲ ਵੀ।
ਬਿਲਕੁਲ ਦੱਸਾਂਗੇ। ਵਿਦ ਮਟੀਰੀਅਲ ਜੀ, ਹਾਂ, ਸਾਰੇ ਵਿਦ ਮਟੀਰੀਅਲ
ਕਹਿਣ ਦਾ ਮਤਲਬ ਚਾਹ ਵੀ ਤੁਸੀਂ ਦੇਣੀ ਦਿਓ ਤੇ ਨਹੀਂ ਦੇਣੀ ਨਾ ਦਿਓ, ਸਾਰਾ ਕੁਝ ਵਿੱਚ।
ਜੀ, ਤੁਹਾਡੀ ਮਰਜ਼ੀ। ਬਿਲਕੁਲ ਸਰ, ਬਿਲਕੁਲ ਬਿਲਕੁਲ।
ਠੀਕ ਹੈ, ਓਕੇ ਆ। ਨੰਬਰ ਇਹਦੇ ਥੱਲੇ ਚੱਲੀ ਜਾਂਦਾ ਕੁਲਵੰਤ ਦੇ। ਜਿਹੜੀ ਦੂਜੀ ਵੀਡੀਓ ਆ ਉਹ ਵੱਖਰੀ ਪਾਵਾਂਗੇ। ਧੰਨਵਾਦ, ਸ਼ੁਕਰੀਆ ਜੀ।
ਧੰਨਵਾਦ ਜੀ, thank you sir.